ਤਾਇਆ ਕਹਿੰਦਾ, ਜੋਤ ਨੂੰ ਆਵਾਜ਼ ਮਾਰਦਾ, ਜੋਤ ਤੈਨੂੰ ਕੀ ਹੋ ਗਿਆ? ਤੂੰ ਇਸ ਤਰ੍ਹਾਂ ਕਿਉਂ ਬੈਠਾ ਹੈ? ਇਹ ਖਿਲਾਰਾ ਕਿਸ ਤਰ੍ਹਾਂ ਪੈ ਗਿਆ? ਤਾਇਆ ਜੋਤ ਨੂੰ ਹਿਲਾਉਂਦਾ ਹੈ, ਪਰ ਜੋਤ ਕੁਝ ਨਹੀਂ ਬੋਲਦਾ, ਚੁੱਪਚਾਪ ਕਰਕੇ ਬੈਠਾ ਰਹਿੰਦਾ ਹੈ। ਤਾਈ ਕਹਿੰਦੀ, ਜੋਤ ਰੱਜੀ ਕਿੱਥੇ ਹੈ? ਉਹ ਕਿਤੇ ਦਿਖਾਈ ਨਹੀਂ ਦੇ ਰਹੀ। ਜੋਤ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਤਾਈ ਬਿਸ਼ਨੀ ਤੇ ਤਾਇਆ ਉਸ ਵੱਲ ਦੇਖਣ ਲੱਗ ਜਾਂਦੇ ਹਨ, ਕਦੇ ਖਿੱਲਰੇ ਹੋਏ ਸਮਾਨ ਵੱਲ ਵੇਖਦੇ ਹਨ। ਤਾਈ ਕੱਪੜੇ ਸੰਭਾਲਣ ਲਈ ਅੱਗੇ ਨੂੰ ਹੁੰਦੀ ਹੈ। ਬਾਹਰ ਵਾਲੀਆਂ ਆਵਾਜ਼ਾਂ ਹੋਰ ਤੇਜ਼ ਹੋ ਜਾਂਦੀਆਂ ਹਨ। ਤਾਇਆ ਕਹਿੰਦਾ, ਮੈਂ ਦੇਖਦਾ ਹਾਂ ਬਾਹਰ ਕੀ ਹੋ ਗਿਆ। ਤਾਈ ਕਹਿੰਦੀ, ਨਹੀਂ ਤੂੰ ਬਾਹਰ ਨਾ ਜਾ, ਪਤਾ ਨਹੀਂ ਕਿਸੇ ਦੀ ਲੜਾਈ ਦੇ ਵਿੱਚ ਤੂੰ ਨਾ ਜਾ। ਤਾਈ ਦੀ ਗੁਆਂਢਣ ਕੰਧ ਉੱਪਰ ਦੀ ਤਾਈ ਨੂੰ ਆਵਾਜ਼ ਮਾਰਦੀ ਹੈ। ਗੁਆਂਢਣ ਕਹਿੰਦੀ, ਬਿਸ਼ਨੀ ਭੈਣ, ਬਾਹਰ ਬਹੁਤ ਜ਼ਿਆਦਾ ਹੱਲਾ ਹੋ ਰਿਹਾ ਹੈ, ਕਹਿੰਦੇ ਆਪਣੇ ਪਿੰਡ ਦੀ ਕਿਸੇ ਕੁੜੀ ਨੂੰ ਕੋਈ ਬਾਹਰਲਾ ਮੁੰਡਾ ਭਜਾ ਕੇ ਲੈ ਗਿਆ। ਤਾਈ ਕਹਿੰਦੀ, ਗੁਆਂਢਣ ਨੂੰ ਪੁੱਛਦੀ ਹੈ, ਕਿਸ ਦੀ ਕੁੜੀ ਸੀ? ਗੁਆਂਢਣ ਕਹਿੰਦੀ, ਪਤਾ ਨਹੀਂ ਲੱਗਿਆ, ਇਸ ਲਈ ਪੂਰੇ ਪਿੰਡ ਮੋਹਤਬਾਰ ਬੰਦੇ ਇਕੱਠੇ ਹੋਏ ਹਨ, ਕਹਿੰਦੇ ਹਨ ਜੋ ਮੁੰਡਾ ਕੁੜੀ ਨੂੰ ਲੈ ਕੇ ਗਿਆ ਉਸ ਨੂੰ ਮਾਰ ਦੇਵਾਂਗੇ। ਤਾਈ ਕਹਿੰਦੀ, ਪਤਾ ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕੀ ਹੋ ਗਿਆ, ਕਿਉਂ ਘਰੋਂ ਭੱਜ ਜਾਂਦੀਆਂ ਹਨ। ਤਾਈ ਬੁੜਬੁੜ ਕਰਨ ਲੱਗ ਜਾਂਦੀ ਹੈ। ਤਾਈ ਫਿਰ ਕਹਿੰਦੀ ਜੋਤ ਨੂੰ ਹਿਲਾਉਂਦੀ ਹੋਈ, ਦੱਸ ਇੱਥੇ ਕੀ ਹੋ ਗਿਆ? ਜੋਤ ਕਹਿੰਦਾ, ਤੂੰ ਜਿਸ ਕੁੜੀ ਦੀ ਗੁਆਂਢਣ ਨਾਲ ਗੱਲ ਕਰ ਰਹੀ ਹੈ ਉਹ ਕੋਈ ਹੋਰ ਨਹੀਂ, ਤੇਰੀ ਆਪਣੀ ਰੱਜੀ ਹੈ, ਜੋ ਘਰ ਦੇ ਸਾਰੇ ਗਹਿਣੇ ਲੈ ਕੇ ਭੱਜ ਗਈ ਹੈ। ਤਾਈ ਦੇ ਇੱਕਦਮ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਤਾਈ ਆਪਣੇ ਆਪ ਨੂੰ ਬਚਾਉਣ ਲਈ ਕੰਧ ਨੂੰ ਹੱਥ ਪਾਉਂਦੀ ਹੈ। ਤਾਇਆ ਕਹਿੰਦਾ, ਇਹ ਕੀ ਹੋ ਗਿਆ ਸਾਡੇ ਬੱਚਿਆਂ ਨੂੰ? ਸਾਡੇ ਬੱਚਿਆਂ ਨੂੰ ਕਿਸ ਚੀਜ਼ ਦੀ ਕਮੀ ਸੀ? ਅਸੀਂ ਇੰਨਾ ਪਿਆਰ ਕਰਦੇ ਸੀ, ਉਹ ਕਿਹਦੇ ਨਾਲ ਭੱਜੀ ਹੈ? ਤਾਇਆ ਕਹਿੰਦਾ, ਤਾਈ ਨੂੰ ਕਹਿੰਦਾ ਵਾ, ਪਿੰਡ ਵਾਲਿਆਂ ਨੇ ਵੇਖ ਲਿਆ ਹੋਣਾ ਉਸ ਨੂੰ ਭੱਜਦੀ ਨੂੰ, ਆਪਾਂ ਨੂੰ ਕਿਉਂ ਨਹੀਂ ਪਤਾ ਲੱਗਿਆ? ਜੋਤ ਨੂੰ ਡਾਂਟਦਾ ਹੈ, ਤੂੰ ਸਾਨੂੰ ਕਿਉਂ ਨਹੀਂ ਦੱਸਿਆ ਜਦੋਂ ਭੱਜਣ ਲੱਗੀ? ਤਾਈ ਕਹਿੰਦੀ, ਉਹ ਸਾਡੇ ਕੋਲ ਤਾਂ ਕੇਰਾਂ ਗੱਲ ਕਰ ਦਿੰਦੀ। ਤਾਈ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਜੋਤ ਕਹਿੰਦਾ, ਉਹ ਮੈਨੂੰ ਕਹਿੰਦੀ ਸੀ ਘਰਦਿਆਂ ਨੇ ਉਸ ਮੁੰਡੇ ਨਾਲ ਵਿਆਹ ਨਹੀਂ ਕਰਨਾ, ਮਾਂ ਕੋਈ ਹੋਰ ਮੁੰਡਾ ਲੱਭ ਰਹੀ ਹੈ, ਉਸਨੇ ਮੈਨੂੰ ਵੀ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਆਪ ਪਿਛਲੇ ਵਾਲੇ ਗੇਟ ਵਿੱਚ ਚਲੀ ਗਈ। ਜੋਤ ਕਹਿੰਦਾ ਤਾਈ ਨੂੰ, ਉਹ ਮੁੰਡਾ ਬਹੁਤ ਬਦਮਾਸ਼ ਹੈ ਜਿਸ ਦੇ ਨਾਲ ਰੱਜੀ ਭੱਜੀ ਗਈ ਹੈ, ਮੈਨੂੰ ਡਰ ਲੱਗਦਾ ਕਿਤੇ ਰੱਜੀ ਨੂੰ ਮਾਰ ਨਾ ਦੇਣ। ਤਾਈ ਕਹਿੰਦੀ ਬਹੁਤ ਜ਼ਿਆਦਾ ਡਰ ਜਾਂਦੀ ਹੈ, ਰੱਜੀ ਰੱਜੀ ਕਰਦੀ ਬੇਹੋਸ਼ ਹੋ ਜਾਂਦੀ ਹੈ। ਗੇਟ ਦੇ ਬਾਹਰ ਇੱਕ ਕਾਰ ਦੇ ਰੁਕਣ ਦੀ ਆਵਾਜ਼ ਆਉਂਦੀ ਹੈ।
ਤਾਇਆ ਜੋਤ ਨੂੰ ਲੁਕਣ ਲਈ ਕਹਿ ਦਿੰਦਾ ਹੈ। ਤਾਇਆ ਤਾਈ ਨੂੰ ਹੋਸ਼ ਵਿੱਚ ਲਿਆਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ। ਤਾਇਆ ਮੂੰਹ ਵਿੱਚ ਹੀ ਬੜਬੜਾਉਂਦਾ ਹੈ, ਹੁਣ ਡਾਕਟਰ ਲਿਆਉਣਾ ਪਵੇਗਾ, ਬਾਹਰ ਪਤਾ ਨਹੀਂ ਕਾਰ ਕਿਸ ਦੀ ਆ ਕੇ ਰੁਕ ਗਈ ਹੈ। ਤਾਇਆ ਖੁਦ ਵੀ ਬਹੁਤ ਜ਼ਿਆਦਾ ਡਰਿਆ ਹੋਇਆ ਸੀ। ਫਿਰ ਤੋਂ ਗੋਲੀਆਂ ਦੀ ਆਵਾਜ਼ ਆਉਂਦੀ ਹੈ। ਤਾਇਆ ਕਹਿੰਦਾ, ਅੱਜ ਪਤਾ ਨਹੀਂ ਪਿੰਡ ਵਿੱਚ ਕੀ ਹੋਣਾ ਹੈ। ਤਾਇਆ ਤਾਈ ਨੂੰ ਫਿਰ ਹਿਲਾਉਂਦਾ ਹੈ। ਗੇਟ ਖੜਕਣ ਦੀ ਆਵਾਜ਼ ਜਾਂਦੀ ਹੈ। ਤਾਇਆ ਗੇਟ ਵੱਲ ਚਲਿਆ ਜਾਂਦਾ। ਤਾਇਆ ਡਰਦਾ ਡਰਦਾ ਗੇਟ ਖੋਲ੍ਹਦਾ ਹੈ। ਗੇਟ ਖੁੱਲ੍ਹਣ ਸਾਰ ਤਾਈ ਦੀ ਚੀਕ ਵੱਜਦੀ ਹੈ। ਤਾਈ ਜੋ ਮਾੜੀਆਂ ਮਾੜੀਆਂ ਅੱਖਾਂ ਖੋਲ੍ਹ ਰਹੀ ਸੀ, ਜੋਤ ਤਾਈ ਨੂੰ ਬੁਲਾਉਣ ਲੱਗ ਜਾਂਦਾ ਹੈ। ਜੋਤ ਕਹਿੰਦਾ, ਮਾਂ ਉੱਠ, ਬਾਪੂ ਨੂੰ ਪਤਾ ਨਹੀਂ ਬਾਹਰ ਕੀ ਹੋ ਗਿਆ। ਤਾਇਆ ਜਦੋਂ ਗੇਟ ਖੋਲ੍ਹਦਾ ਹੈ, ਤਾਇਆ ਉੱਚੀ ਦੇਣੀ ਚੀਕ ਮਾਰਦਾ ਹੈ। ਜੋਤ ਕਹਿੰਦਾ, ਬਿਸ਼ਨੀ ਤਾਈ ਨੂੰ ਆਵਾਜ਼ ਮਾਰਦਾ, ਮਾਂ ਉੱਠ ਜਾ, ਬਾਹਰ ਪਤਾ ਨਹੀਂ ਕੀ ਹੋ ਗਿਆ। ਜੋ ਇੰਨੀ ਗੱਲ ਕਹਿ ਕੇ ਬਾਹਰ ਚਲਿਆ ਜਾਂਦਾ ਹੈ। ਬਿਸ਼ਨੀ ਹੌਲੀ ਹੌਲੀ ਉੱਠਣ ਦੀ ਕੋਸ਼ਿਸ਼ ਕਰਦੀ ਹੈ ਤੇ ਆਪਣਾ ਸਿਰ ਫੜ ਲੈਂਦੀ ਹੈ। ਤਾਇਆ ਜੋ ਪਾਣੀ ਬਿਸ਼ਨੀ ਦੇ ਸਰ੍ਹਾਣੇ ਰੱਖ ਕੇ ਗਿਆ ਸੀ, ਤਾਈ ਉਸ ਨੂੰ ਗਿਲਾਸ ਨੂੰ ਦੇਖਣ ਲੱਗ ਜਾਂਦੀ ਹੈ, ਉਸ ਨੂੰ ਚੁੱਕਣ ਦੀ ਕੋਸ਼ਿਸ਼ ਕਰਦੀ ਹੈ। ਤਾਈ ਹੌਲੀ ਹੌਲੀ ਪਾਣੀ ਦੇ ਗਿਲਾਸ ਕੋਲ ਪਹੁੰਚਦੀ ਹੈ ਤੇ ਪਾਣੀ ਪੀਂਦੀ ਹੈ। ਤਾਈ ਖੜ੍ਹੀ ਹੋ ਕੇ ਬਾਹਰ ਵੱਲ ਨੂੰ ਆਉਣ ਦੀ ਕੋਸ਼ਿਸ਼ ਕਰਦੀ ਹੈ। ਤਾਇਆ ਬਾਹਰ ਨੂੰ ਭੱਜ ਕੇ ਅੰਦਰ ਨੂੰ ਆਉਂਦਾ ਹੈ ਤੇ ਬਿਸ਼ਨੀ ਤਾਈ ਨੂੰ ਆਵਾਜ਼ ਮਾਰਦਾ ਹੈ। ਤਾਇਆ ਕਹਿੰਦਾ, ਬਿਸ਼ਨੀਏ, ਬਾਹਰ ਸਰਪੰਚ ਨੇ ਗੋਲੀ ਚਲਾ ਦਿੱਤੀ ਹੈ। ਨੰਬਰਦਾਰਾਂ ਦਾ ਮੁੰਡਾ ਸਰਪੰਚ ਦੀ ਕੁੜੀ ਨੂੰ ਭਜਾ ਕੇ ਲੈ ਗਿਆ ਹੈ। ਸਰਪੰਚ ਨੰਬਰਦਾਰਾਂ ਦੇ ਪੂਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਿਸ਼ਨੀਏ, ਤੂੰ ਰੱਜੀ ਵਾਲੀ ਗੱਲ ਨੂੰ ਅੰਦਰ ਹੀ ਦਬਾ ਕੇ ਰੱਖ ਲੈ, ਜੇ ਕਿਤੇ ਕਿਸੇ ਨੂੰ ਪਤਾ ਚੱਲ ਗਿਆ ਤਾਂ ਆਪਾਂ ਨੂੰ ਮਾਰ ਦੇਣਗੇ। ਤਾਈ ਕਹਿੰਦੀ, ਜੋਤ ਬਾਹਰ ਵੱਲ ਨੂੰ ਗਿਆ ਹੈ, ਉਸ ਨੂੰ ਅੰਦਰ ਬੁਲਾ ਲੈ। ਤਾਈ ਥੱਲੇ ਹੀ ਸਿਰ ਫੜ ਕੇ ਬੈਠ ਜਾਂਦੀ ਹੈ, ਮੂੰਹ ਵਿੱਚ ਬੁੜਬੁੜਾਉਂਦੀ ਹੈ, ਸਾਡੇ ਘਰ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ। ਤਾਇਆ ਜੋਤ ਨੂੰ ਬਾਜ ਮਾਰ ਕੇ ਅੰਦਰ ਲੈ ਆਉਂਦਾ ਹੈ। ਤਾਇਆ ਕਹਿੰਦਾ, ਜੋਤ ਨੂੰ ਸਮਝਾਉਂਦਾ, ਜੋਤ, ਰੱਜੀ ਵਾਲੀ ਗੱਲ ਨੂੰ ਮੂੰਹ ਤੇ ਨਾ ਲੈ ਕੇ ਆਈਂ, ਰੌਲਾ ਨਾ ਪਾਵੀਂ, ਕਿਸੇ ਨੂੰ ਨਾ ਦੱਸੀਂ ਸਾਡੀ ਰੱਜੀ ਕਿੱਥੇ ਗਈ ਹੈ। ਤਾਈ ਕਹਿੰਦੀ ਤਾਏ ਨੂੰ, ਆਪਾਂ ਨੂੰ ਜੋਤ ਲਈ ਦਿਲ ਕਰੜਾ ਹੀ ਕਰਨਾ ਪੈਣਾ, ਨਹੀਂ ਤਾਂ ਸਾਡੇ ਜੋਤ ਨੂੰ ਕੋਈ ਮਾਰ ਜਾਵੇਗਾ। ਰੱਜੀ ਸਾਡੇ ਲਈ ਮਰ ਚੁੱਕੀ ਹੈ। ਤਾਇਆ ਤਾਈ ਦੇ ਹਾਂ ਦੇ ਵਿੱਚ ਹਾਂ ਮਿਲਾਉਂਦਾ ਹੈ, ਪਰ ਤਾਈ ਅੰਦਰੋਂ ਬਹੁਤ ਜ਼ਿਆਦਾ ਦੁਖੀ ਸੀ। ਬਾਹਰ ਲੜਾਈ ਝਗੜੇ ਦੀ ਆਵਾਜ਼ ਵੱਧਦੀ ਹੀ ਜਾਂਦੀ ਹੈ। ਤਾਈ ਰਸੋਈ ਵੱਲ ਚਲੀ ਜਾਂਦੀ ਹੈ। ਤਾਇਆ ਜੀ ਜੋਤ ਅੱਗੇ ਹੱਥ ਬੰਨ੍ਹਦਾ ਹੈ, ਹੁਣ ਤੂੰ ਨਾ ਕੁਝ ਇਹੋ ਜਿਹਾ ਕਰ ਦੇਵੀਂ। ਤਾਈ ਕਹਿੰਦੀ, ਤੂੰ ਵੀ ਦੱਸ ਸਾਨੂੰ, ਦੱਸ ਦੇ ਤੂੰ ਕਿੱਥੇ ਵਿਆਹ ਕਰਾਉਣਾ, ਸਾਡੇ ਬੁਢਾਪੇ ਤੇ ਸਾਡੇ ਸਿਰ ਵਿੱਚ ਖੇਹ ਨਾ ਪਾਓ ਸਾਰੇ ਜਾਣੇ। ਬੁਢਾਪੇ ਵਿੱਚ ਆਪਣੇ ਬਾਪ ਦੀ ਪੱਗ ਰੋਲ ਕੇ ਚਲੀ ਗਈ, ਇਹੋ ਜਿਹੀ ਧੀ ਨਾਲੋਂ ਤਾਂ ਰੱਬ ਨਾ ਹੀ ਦਿੰਦਾ ਚੰਗਾ ਸੀ। ਤਾਈ ਆਪਣੇ ਆਪ ਨੂੰ ਵੀ ਕੋਸਣਾ ਸ਼ੁਰੂ ਕਰ ਦਿੰਦੀ ਹੈ।
ਤਾਇਆ ਕਹਿੰਦਾ, ਜੋ ਸਾਡੀ ਕਿਸਮਤ 'ਚ ਲਿਖਿਆ ਹੈ ਅਸੀਂ ਉਹ ਭੋਗਣਾ ਹੀ ਹੈ। ਜੋਤ ਕਹਿੰਦਾ ਤਾਈ ਨੂੰ ਕੁਝ ਕਹਿੰਦਾ ਕਹਿੰਦਾ ਰੁਕ ਜਾਂਦਾ ਹੈ। ਤਾਈ ਕਹਿੰਦੀ, ਜੋ ਜੋਤ ਵੱਲ ਵੇਖ ਰਹੀ ਸੀ ਉਸ ਨੂੰ ਕਹਿੰਦੀ ਆ, ਹਾਂ ਤੂੰ ਕੀ ਕਹਿਣਾ ਚਾਹੁੰਦਾ ਹੈ? ਜੋਤ ਕਹਿੰਦਾ, ਨਹੀਂ ਮੈਂ ਸ਼ਾਮ ਨੂੰ ਦੱਸਾਂਗਾ, ਮੈਂ ਕਿਸੇ ਨੂੰ ਘਰੇ ਬੁਲਾਇਆ ਸੀ, ਉਹ ਆਉਂਦਾ ਹੀ ਹੋਣਾ ਹੈ। ਤਾਇਆ ਕਹਿੰਦਾ, ਤੂੰ ਕਿਸ ਨੂੰ ਘਰੇ ਬੁਲਾਇਆ ਸੀ? ਤਾਈ ਕਹਿੰਦੀ, ਕਿਤੇ ਤੂੰ ਤਾਂ ਨਹੀਂ ਕਿਸੇ ਹੋਰ ਕੁੜੀ ਨੂੰ ਘਰੇ ਬੁਲਾ ਬੈਠਾ? ਜੋਤ ਕਹਿੰਦਾ, ਨਹੀਂ ਮਾਂ, ਮੈਂ ਕਿਸੇ ਕੁੜੀ ਨੂੰ ਘਰ ਨਹੀਂ ਬੁਲਾਇਆ। ਤਾਇਆ ਤੇ ਤਾਈ ਸੋਚਾਂ ਵਿੱਚ ਪੈ ਜਾਂਦੇ ਹਨ। ਤਾਈ ਕਹਿੰਦੀ, ਤੁਸੀਂ ਸਾਨੂੰ ਬੁਢਾਪੇ ਵਿੱਚ ਜਿਉਣ ਕਿਉਂ ਨਹੀਂ ਦਿੰਦੇ? ਹੁਣ ਤੂੰ ਨਵੀਂ ਮੁਸੀਬਤ ਕੀ ਲੈ ਕੇ ਆਏਂਗਾ? ਜੋਤ ਚੁੱਪ ਕਰ ਜਾਂਦਾ ਹੈ। ਜੋਤ ਕਹਿੰਦਾ, ਬਾਪੂ ਤੂੰ ਅਜੇ ਖੇਤ ਨਾ ਜਾਈਂ, ਉਸ ਬੰਦੇ ਨੂੰ ਮਿਲ ਕੇ ਫੇਰ ਹੀ ਜਾਣਾ ਹੈ, ਸ਼ਾਇਦ ਆਪਾਂ ਨੂੰ ਸ਼ਹਿਰ ਜਾਣਾ ਪਵੇ। ਤਾਇਆ ਕਹਿੰਦਾ, ਤੂੰ ਮੈਨੂੰ ਦੱਸ ਦੇ, ਤੂੰ ਕੀ ਖੂਹ ਪੱਟਣ ਲੱਗਿਆ ਹੈ? ਕੌਣ ਬੰਦਾ ਹੈ ਜੋ ਸਾਡੇ ਘਰ ਆ ਰਿਹਾ ਹੈ? ਤਾਈ ਜੋ ਰਸੋਈ ਦੇ ਵਿੱਚ ਰੋਟੀ ਬਣਾਉਣ ਲਈ ਜਾ ਰਹੀ ਸੀ, ਉਹ ਉੱਥੇ ਹੀ ਬੈਠ ਜਾਂਦੀ ਹੈ। ਤਾਏ ਨੂੰ ਕਹਿੰਦੀ ਹੈ, ਤਾਈ ਕਹਿੰਦੀ, ਮੈਨੂੰ ਡਰ ਲੱਗ ਰਿਹਾ ਹੈ, ਅੱਗੇ ਕੀ ਹੋਣਾ, ਮੇਰਾ ਤਾਂ ਰੋਟੀ ਬਣਾਉਣ ਨੂੰ ਮਨ ਨਹੀਂ ਕਰਦਾ। ਤਾਇਆ ਕਹਿੰਦਾ, ਹੁਣ ਢਿੱਡ ਤਾਂ ਭਰਨਾ ਹੀ ਹੈ, ਜੋ ਰੱਬ ਨੇ ਦਿੱਤਾ, ਕੋਈ ਨਾ ਚਟਨੀ ਨਾਲ ਆਪਾਂ ਖਾ ਲਵਾਂਗੇ, ਤੂੰ ਉੱਠ ਕੇ ਰੋਟੀ ਬਣਾ। ਤਾਈ ਨਾ ਚਾਹੁੰਦੇ ਹੋਏ ਵੀ ਤਾਏ ਤੋਂ ਡਰਦੀ ਮਾਰੀ ਰੋਟੀ ਬਣਾਉਣ ਚਲੀ ਜਾਂਦੀ ਹੈ। ਤਾਈ ਸਿਰ ਤੇ ਦੁੱਖਾਂ ਦੀ ਪੰਡ ਲੈ ਕੇ ਬੈਠ ਜਾਂਦੀ। ਤਾਈ ਦਾ ਧਿਆਨ ਸਾਰਾ ਹੋਰ ਪਾਸੇ ਹੁੰਦਾ, ਪਰ ਤਾਈ ਬਣਾ ਰੋਟੀ ਜ਼ਰੂਰ ਰਹੀ ਹੁੰਦੀ ਹੈ। ਰੋਟੀ ਤਵੇ ਉੱਤੇ ਸੜ ਜਾਂਦੀ ਹੈ। ਤਾਇਆ ਤਾਈ ਨੂੰ ਬੋਲਣ ਲੱਗ ਜਾਂਦਾ ਹੈ। ਤਾਇਆ ਕਹਿੰਦਾ, ਕੀ ਤੂੰ ਸਾਨੂੰ ਅੱਜ ਸੜੀਆਂ ਹੋਈਆਂ ਰੋਟੀਆਂ ਖਵਾਵੇਂਗੀ? ਪਤਾ ਨਹੀਂ ਧਿਆਨ ਕਿਹੜੇ ਪਾਸੇ ਹੈ ਤੇਰਾ। ਜੋਤ ਕਹਿੰਦਾ ਤਾਈ ਨੂੰ, ਮਾਂ ਚਾਹ ਬਣਾ ਦੇ, ਉਹ ਬੰਦਾ ਆ ਗਿਆ। ਤਾਇਆ ਤੇ ਤਾਈ ਦੋਨੋਂ ਇੱਕ ਦੂਜੇ ਵੱਲ ਦੇਖਣ ਲੱਗ ਜਾਂਦੇ ਹਨ। ਉਹਨਾਂ ਦੋਨਾਂ ਦੇ ਚਿਹਰੇ ਪੀਲੇ ਪਏ ਹੋ ਜਾਂਦੇ ਹਨ। ਤਾਈ, ਹੁਣ ਰੱਬਾ ਕੀ ਹੋ ਗਿਆ? ਜੋਤ ਉਸ ਆਦਮੀ ਨੂੰ ਅੰਦਰ ਬਿਠਾ ਦਿੰਦਾ ਹੈ। ਜੋਤ ਕਹਿੰਦਾ, ਬਾਪੂ ਤੂੰ ਵੀ ਇੱਥੇ ਆ ਕੇ ਬੈਠ ਜਾ। ਤਾਇਆ ਅੰਦਰ ਆ ਕੇ ਬੈਠ ਜਾਂਦਾ ਹੈ। ਤਾਈ ਚਾਹ ਵਾਲਾ ਪਤੀਲਾ ਚੁੱਲ੍ਹੇ ਉੱਪਰ ਧਰਦੀ ਹੈ। ਜੋਤ ਕਹਿੰਦਾ ਉਸ ਆਦਮੀ ਦੀ ਜਾਣ ਪਹਿਚਾਣ ਤਾਏ ਦੇ ਨਾਲ ਕਰਵਾਉਂਦਾ ਹੈ। ਤਾਏ ਨੂੰ ਕਹਿੰਦਾ, ਇਹ ਬਾਪੂ ਵਕੀਲ ਹੈ। ਤਾਇਆ ਕਹਿੰਦਾ ਜੋਤ ਨੂੰ, ਵਕੀਲ ਕੀ ਕਰਨ ਆਇਆ ਹੈ? ਜੋਤ ਕਹਿੰਦਾ, ਬਾਪੂ ਇਸ ਨੂੰ ਮੈਂ ਬੁਲਾਇਆ ਸੀ ਆਪਣੀ ਜ਼ਮੀਨ ਦਾ ਕੰਮ ਕਰਾਉਣ ਲਈ। ਤਾਇਆ ਕਹਿੰਦਾ, ਜ਼ਮੀਨ ਦਾ ਕੀ ਕੰਮ ਸੀ? ਜੋਤ ਕਹਿੰਦਾ, ਬਾਪੂ ਤੂੰ ਹੁਣ ਉਹਨਾਂ ਦੋਨਾਂ ਨੂੰ ਬੇਦਖਲ ਕਰਕੇ ਸਾਰੀ ਜ਼ਮੀਨ ਮੇਰੇ ਨਾਂ ਕਰਵਾ ਦੇ। ਹੁਣ ਤੂੰ ਤਾਂ ਬੁੱਢਾ ਹੋ ਚੱਲਿਆ ਹੈ, ਜ਼ਮੀਨ ਦੀ ਦੇਖ ਰੇਖ ਸਾਰੀ ਮੈਂ ਕਰ ਲਵਾਂਗਾ। ਤਾਇਆ ਗੁੱਸੇ ਵਿੱਚ ਖੜਾ ਹੋ ਜਾਂਦਾ ਹੈ। ਤਾਈ ਵਿਸ਼ਨੀ ਕੋਲ ਚਲਿਆ ਜਾਂਦਾ ਹੈ।
ਤਾਇਆ ਬਿਸ਼ਨੀ ਤਾਈ ਨੂੰ ਆਵਾਜ਼ ਮਾਰਦਾ ਹੈ, ਕੁੜੇ ਬਿਸ਼ਨੀ, ਤੈਨੂੰ ਪਤਾ ਹੈ ਇਹ ਬੰਦਾ ਕੌਣ ਹੈ ਜੋ ਆਪਣੇ ਘਰੇ ਆਇਆ ਹੈ? ਬਿਸ਼ਨੀ ਕਹਿੰਦੀ, ਕੌਣ ਹੈ ਇਹ? ਤਾਇਆ ਕਹਿੰਦਾ, ਇਹ ਵਕੀਲ ਹੈ। ਜੋਤ ਕਹਿੰਦਾ, ਉਹਨਾਂ ਨੂੰ ਦੋਨਾਂ ਨੂੰ ਬੇਦਖਲ ਕਰਕੇ ਸਾਰੀ ਜ਼ਮੀਨ ਮੇਰੇ ਨਾਂ ਕਰਵਾ ਦੇ। ਬਿਸ਼ਨੀ ਤਾਈ ਗੁੱਸੇ ਵਿੱਚ ਬੋਲਦੀ ਹੈ, ਅਸੀਂ ਇਹਦੇ ਨਾਮ ਜ਼ਮੀਨ ਕਰਵਾ ਕੇ ਅਸੀਂ ਫਿਰ ਰੋਟੀ ਕਿੱਥੋਂ ਖਾਵਾਂਗੇ? ਤਾਇਆ ਕਹਿੰਦਾ, ਏਦਾਂ ਕਿਵੇਂ ਅਸੀਂ ਸਾਰਿਆਂ ਦਾ ਹਿੱਸਾ ਇੱਕ ਦੇ ਨਾਂ ਕਰਵਾ ਦਈਏ? ਬਿਸ਼ਨੀ ਤਾਈ ਕਹਿੰਦੀ, ਤੂੰ ਜ਼ਮੀਨ ਨਹੀਂ ਕਰਾਉਣੀ, ਨਾ ਹੀ ਤੂੰ ਕੋਈ ਅੰਗੂਠਾ ਲਾਉਣਾ ਹੈ। ਜੋਤ ਉਸ ਬੰਦੇ ਕੋਲੋਂ ਰਸੋਈ ਵਿੱਚ ਆ ਕੇ ਆ ਜਾਂਦਾ ਹੈ। ਜੋਤ ਕਹਿੰਦਾ, ਬਾਪੂ ਤੈਨੂੰ ਕੀ ਹੋ ਗਿਆ? ਤੂੰ ਜ਼ਮੀਨ ਦੇ ਕਾਗਜ਼ਾਤ ਦਿੱਤੇ ਅੰਗੂਠਾ ਕਿਉਂ ਨਹੀਂ ਲਾਉਂਦਾ? ਤਾਇਆ ਕਹਿੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਮੈਂ ਜ਼ਮੀਨ ਤੇਰੇ ਇਕੱਲੇ ਦੇ ਨਾਂ ਨਹੀਂ ਕਰਾਉਣੀ, ਨਾ ਹੀ ਮੈਂ ਜਿਉਂਦੇ ਜ਼ਮੀਨ ਕਿਸੇ ਹੋਰ ਦੇ ਨਾਂ ਕਰਵਾਉਣੀ ਹੈ। ਤਾਈ ਕਹਿੰਦੀ, ਅਸੀਂ ਜਿਉਂਦੇ ਜੀ ਆਪਣੇ ਹੱਥ ਨਹੀਂ ਵਢਾਉਣੇ। ਜੋਤ ਗੁੱਸੇ ਵਿੱਚ ਬੋਲਣ ਲੱਗ ਜਾਂਦਾ ਹੈ। ਤਾਇਆ ਵਕੀਲ ਨੂੰ ਜਾਣ ਲਈ ਕਹਿੰਦਾ ਹੈ। ਵਕੀਲ ਉੱਥੋਂ ਉੱਠ ਕੇ ਚਲਿਆ ਜਾਂਦਾ ਹੈ। ਜੋਤ ਉੱਚੀ ਉੱਚੀ ਬੋਲਦਾ ਘਰ ਤੋਂ ਬਾਹਰ ਨਿਕਲ ਜਾਂਦਾ ਹੈ। ਤਾਇਆ ਬੁੜਬੁੜ ਕਰਨ ਲੱਗ ਜਾਂਦਾ ਹੈ। ਤਾਈ ਨੂੰ ਬੋਲਦਾ, ਤੇਰੀ ਔਲਾਦ ਇੰਨੀ ਗੰਦੀ ਨਿਕਲੂਗੀ, ਮੈਨੂੰ ਨਹੀਂ ਸੀ ਪਤਾ। ਤਾਈ ਕਹਿੰਦੀ, ਇਹਨਾਂ ਨੇ ਤਾਂ ਸਾਡੇ ਜਿਉਂਦੇ ਜੀ ਸਿਰ ਵਿੱਚ ਖੇਹ ਪਾ ਦਿੱਤੀ। ਤਾਇਆ ਤਾਈ ਨੂੰ ਕਹਿੰਦਾ, ਮੈਂ ਖੇਤ ਚੱਲਿਆ ਹਾਂ, ਮੈਂ ਨਹੀਂ ਰੋਟੀ ਖਾਣੀ। ਬਿਸ਼ਨੀ ਤਾਈ, ਤੂੰ ਥੋੜ੍ਹੀ ਰੋਟੀ ਖਾ, ਰੋਟੀ ਖਾ, ਬਣ ਗਈ ਰੋਟੀ, ਭੁੱਖਾ ਕੀ ਕਰੇਂਗਾ? ਤਾਇਆ ਕਹਿੰਦਾ, ਤੇਰੀ ਔਲਾਦ ਨੇ ਰੋਟੀ ਖਵਾ ਤਾਂ ਦਿੱਤੀ ਹੈ, ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ। ਤਾਇਆ ਖੇਤ ਚਲਾ ਜਾਂਦਾ ਹੈ ਤੇ ਤਾਈ ਇੱਕ ਖੂੰਜੇ ਬੈਠ ਕੇ ਸੋਚਣ ਲੱਗ ਜਾਂਦੀ ਹੈ। ਸਾਰਾ ਕੰਮ ਉਸੇ ਤਰ੍ਹਾਂ ਹੀ ਪਿਆ ਹੁੰਦਾ ਹੈ। ਤਾਇਆ ਇੱਕ ਘੰਟੇ ਤੱਕ ਹੀ ਵਾਪਸ ਆ ਜਾਂਦਾ। ਤਾਈ ਨੂੰ ਬੈਠੀ ਦੇਖ ਕੇ ਕਹਿੰਦਾ ਹੈ, ਤਾਇਆ ਕਹਿੰਦਾ, ਕਿਸ ਤਰ੍ਹਾਂ ਬੈਠੀ ਆਂ? ਸਾਰਾ ਭਾਂਡਾ ਟਿੰਡਾ ਖਿਲਰਿਆ ਪਿਆ ਹੈ, ਤੂੰ ਰੋਟੀ ਖਾ ਲਈ ਕਿ ਨਹੀਂ? ਤਾਈ ਕਹਿੰਦੀ, ਰੋਟੀ ਕਿੱਥੇ ਖਾਣ ਨੂੰ ਜੀ ਕਰਦਾ ਹੈ। ਤਾਇਆ ਕਹਿੰਦਾ, ਪੂਰੇ ਪਿੰਡ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ, ਮੈਂ ਇਸ ਲਈ ਖੇਤ ਨਹੀਂ ਗਿਆ, ਵਾਪਸ ਮੁੜ ਆਇਆ। ਡਰ ਦੇ ਮਾਹੌਲ ਵਿੱਚ ਇਸੇ ਤਰ੍ਹਾਂ ਹੀ 5-7 ਨਿਕਲ ਜਾਂਦੇ ਹਨ। ਤਾਈ ਰੋਜ਼ ਜੋਤ ਨੂੰ ਉਡੀਕਦੀ ਹੈ। ਤਾਏ ਨੂੰ ਕਹਿੰਦੀ ਹੈ। ਤਾਈ ਕਹਿੰਦੀ, ਮੁੰਡਾ ਵਾਪਸ ਕਿਉਂ ਨਹੀਂ ਆਇਆ? ਤੂੰ ਕਿਤੇ ਪਤਾ ਹੀ ਕਰ ਲੈਂਦਾ, ਕਿੱਥੇ ਚਲਿਆ ਗਿਆ? ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗ ਰਿਹਾ ਹੈ, ਕਿਤੇ ਕੁਝ ਬੁਰਾ ਨਾ ਹੋ ਜਾਵੇ। ਤਾਇਆ ਗੁੱਸੇ ਵਿੱਚ ਉਹਨੂੰ ਕੁਝ ਨਹੀਂ ਹੁੰਦਾ, ਸੇਮੇ ਕੋਲ ਚਲਿਆ ਗਿਆ ਹੋਣਾ ਹੈ, ਤੂੰ ਕੁੜੀ ਦਾ ਫਿਕਰ ਕਰ, ਕਿਹਦੇ ਨਾਲ ਗਈ? ਕੁੜੀ ਦੀ ਕੋਈ ਉੱਘ ਸੁੱਘ ਹੀ ਪਤਾ ਨਹੀਂ ਲੱਗ ਰਹੀ।
ਤਾਈ ਅਤੇ ਤਾਇਆ ਕਿੰਨੇ ਦਿਨਾਂ ਤੋਂ ਹੀ ਉਦਾਸ ਸਨ। ਉਧਰੋਂ ਤਾਈ ਦੀ ਗੁਆਂਢਣ ਆ ਜਾਂਦੀ ਹੈ। ਗੁਆਂਢਣ ਕਹਿੰਦੀ, ਕੀ ਹੋ ਗਿਆ ਭੈਣ ਜੀ, ਤੁਸੀਂ ਉਦਾਸ ਕਿਉਂ ਬੈਠੇ ਹੋ? ਬੱਚੇ ਕਿੱਥੇ ਚਲੇ ਗਏ? ਦਿਖਾਈ ਨਹੀਂ ਦੇ ਰਹੇ ਘਰ। ਤਾਈ ਕਹਿੰਦੀ, ਬੱਚੇ ਆਪਣੇ ਨਾਨਕੇ ਗਏ ਹਨ। ਗੁਆਂਢਣ ਕਹਿੰਦੀ, ਅੱਛਾ, ਮੈਂ ਤਾਂ ਬੱਚਿਆਂ ਬਾਰੇ ਹੀ ਪੁੱਛਣ ਆਈ ਸੀ। ਕਿੰਨੇ ਦਿਨਾਂ ਦਾ ਪਿੰਡ ਵਿੱਚ ਮਾਹੌਲ ਖਰਾਬ ਸੀ, ਇਸ ਲਈ ਮੈਂ ਤੇਰੇ ਕੋਲ ਨਹੀਂ ਆਈ। ਗੁਆਂਢਣ ਇੰਨਾ ਪੁੱਛ ਕੇ ਚਲੀ ਜਾਂਦੀ ਹੈ। ਬਾਹਰ ਕੁਝ ਖੜਕਾ ਹੋਣ ਦੀ ਆਵਾਜ਼ ਆਉਂਦੀ ਹੈ। ਤਾਇਆ ਕਹਿੰਦਾ, ਬਿਸ਼ਨੀ, ਪਿਛਲਾ ਗੇਟ ਖੜਕ ਰਿਹਾ, ਕੌਣ ਹੋ ਸਕਦਾ ਹੈ? ਬਿਸ਼ਨੀ ਜੋ ਪਹਿਲਾਂ ਹੀ ਬਹੁਤ ਜ਼ਿਆਦਾ ਡਰੀ ਹੋਈ ਸੀ, ਉਹਦੀਆਂ ਲੱਤਾਂ ਵੀ ਥਰ-ਥਰ ਕੰਬਣ ਲੱਗ ਪਈਆਂ। ਤਾਈ ਕਹਿੰਦੀ, ਸ਼ਾਇਦ ਜੋਤ ਆ ਗਿਆ ਹੋਣਾ, ਤੂੰ ਅੰਦਰ ਬੈਠ, ਮੈਂ ਦੇਖ ਕੇ ਆਉਣਾ ਹਾਂ ਬਾਹਰ ਕੌਣ ਆ। ਤਾਇਆ ਤੁਰਨ ਲੱਗਦਾ ਹੈ ਤੇ ਉਹ ਆਪਣੇ ਸਾਹਮਣੇ ਕਿਸੇ ਨੂੰ ਦੇਖ ਕੇ ਚੌਂਕ ਜਾਂਦਾ। ਤਾਈ ਦੀਆਂ ਅੱਖਾਂ ਵੀ ਅੱਡੀਆਂ ਰਹਿ ਜਾਂਦੀਆਂ ਹਨ। ਤਾਈ ਵੀ ਖੜੀ ਹੋ ਜਾਂਦੀ ਹੈ। ਤਾਈ ਕਹਿੰਦੀ, ਜੋਤ, ਤੂੰ ਵੀ ਵਿਆਹ ਕਰਵਾ ਲਿਆ ਆ? ਅਸੀਂ ਤੇਰੇ ਫਿਕਰਾਂ ਵਿੱਚ ਸੁੱਕੀ ਜਾਂਦੇ ਹਾਂ, ਪਰ ਤੂੰ ਵਿਆਹ ਕਰਾਉਣ ਵਿੱਚ ਰੁੱਝਿਆ ਹੋਇਆ ਸੀ। ਤਾਇਆ ਕਹਿੰਦਾ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਨੂੰ ਲੱਗਦਾ ਸੀ ਤੂੰ ਸਾਡੇ ਹੱਥੀਂ ਵਿਆਹ ਕਰਵਾਏਂਗਾ, ਪਰ ਤੂੰ ਤਾਂ ਨਵਾਂ ਹੀ ਚੰਦ ਚਾੜ੍ਹ ਆਇਆ। ਜੋਤ ਕਹਿੰਦਾ, ਇਸ ਦਾ ਨਾਮ ਰੋਸ਼ਨੀ ਹੈ ਤੇ ਸਰਕਾਰੀ ਨੌਕਰੀ ਤੇ ਲੱਗੀ ਹੋਈ ਹੈ। ਅਸੀਂ ਦੋਨਾਂ ਨੇ ਵਿਆਹ ਕਰਵਾ ਲਿਆ ਹੈ ਆਪਣੀ ਮਰਜ਼ੀ ਨਾਲ। ਬਿਸ਼ਨੀ ਤਾਈ ਰੋਸ਼ਨੀ ਨੂੰ ਕਹਿੰਦੀ, ਕੁੜੀਏ, ਤੈਨੂੰ ਸ਼ਰਮ ਨਹੀਂ ਆਈ ਘਰ ਤੋਂ ਭੱਜ ਕੇ ਵਿਆਹ ਕਰਵਾਉਂਦੀ ਨੂੰ? ਜੋਤ ਕਹਿੰਦਾ, ਮਾਂ, ਤੂੰ ਰੋਸ਼ਨੀ ਨੂੰ ਕਿਉਂ ਕੁਝ ਕਹਿੰਦੀ ਐ? ਤੇਰੀ ਕੁੜੀ ਨੇ ਵੀ ਤਾਂ ਭੱਜ ਕੇ ਵਿਆਹ ਕਰਵਾਇਆ ਹੈ। ਬਿਸ਼ਨੀ ਤਾਈ ਤਾਇਆ ਸੁੰਨ ਹੋ ਜਾਂਦੇ ਹਨ। ਉਹਨਾਂ ਨੂੰ ਉਮੀਦ ਨਹੀਂ ਸੀ ਕਿ ਉਹਨਾਂ ਦਾ ਮੁੰਡਾ ਵੀ ਉਹਨਾਂ ਨੂੰ ਇਹ ਜਵਾਬ ਦੇਵੇਗਾ। ਉਹ ਦੋਨੋਂ ਚੁੱਪ ਕਰ ਜਾਂਦੇ ਹਨ। ਜੋਤ ਕਹਿੰਦਾ, ਮੈਂ ਤੁਹਾਡੇ ਕੋਲ ਆਸ਼ੀਰਵਾਦ ਨਹੀਂ ਲੈਣ ਆਇਆ, ਮੈਂ ਤੁਹਾਡੇ ਕੋਲੋਂ ਜ਼ਮੀਨ ਆਪਣੇ ਨਾਂ ਕਰਵਾਉਣ ਲਈ ਆਇਆ ਹਾਂ। ਬਾਪੂ, ਅੰਗੂਠਾ ਲਾ ਦੇ, ਮੈਂ ਇੱਥੋਂ ਚਲਿਆ ਜਾਵਾਂਗਾ। ਇਸ ਕੱਚੇ ਘਰ ਵਿੱਚ ਕੌਣ ਰਹਿਣਾ ਚਾਹੁੰਦਾ ਹੈ? ਅਸੀਂ ਸ਼ਹਿਰ ਜਾ ਕੇ ਰਹਾਂਗੇ। ਤਾਇਆ ਕਹਿੰਦਾ, ਮੈਂ ਆਪਣੇ ਜਿਉਂਦੇ ਜੀ ਜ਼ਮੀਨ ਤਾਂ ਨਹੀਂ ਵੰਡਣੀ, ਨਾ ਹੀ ਕਿਸੇ ਦੇ ਨਾਮ ਕਰਵਾਉਣੀ ਹੈ। ਤੂੰ ਇੱਥੇ ਰਹਿਣਾ ਰਹਿ, ਨਹੀਂ ਸਾਡੇ ਕੋਲੋਂ ਚਲਿਆ ਜਾ। ਜੋਤ ਰੋਸ਼ਨੀ ਨੂੰ ਲੈ ਕੇ ਗੁੱਸੇ ਨਾਲ ਘਰੋਂ ਨਿਕਲ ਜਾਂਦਾ ਹੈ। ਤਾਈ ਜੋਤ ਨੂੰ ਪਿੱਛੋਂ ਆਵਾਜ਼ ਮਾਰਦੀ ਹੈ। ਤਾਇਆ ਉਸ ਨੂੰ ਰੋਕ ਦਿੰਦਾ ਹੈ। ਤਾਇਆ ਕਹਿੰਦਾ, ਜੇ ਇਹਨਾਂ ਨੇ ਆਪਣੀ ਸੇਵਾ ਹੀ ਕਰਨੀ ਹੁੰਦੀ ਤਾਂ ਇਹ ਆਪਣੀ ਮਰਜ਼ੀ ਨਾਲ ਵਿਆਹ ਕਿਉਂ ਕਰਵਾਉਂਦੇ? ਆਪਾਂ ਦੋਨੋਂ ਹੀ ਇੱਕ ਦੂਜੇ ਨੂੰ ਸਾਂਭ ਲਵਾਂਗੇ, ਤੂੰ ਫਿਕਰ ਨਾ ਕਰ। ਤਾਈ ਕਹਿੰਦੀ, ਇਸ ਤਰ੍ਹਾਂ ਢਿੱਡੋਂ ਜੰਮਿਆਂ ਨੂੰ ਕਿਵੇਂ ਭੁੱਲ ਜਾਵਾਂ? ਮੈਂ ਤਾਂ ਇੱਕ ਮਾਂ ਹਾਂ, ਬੱਚੇ ਭੁੱਲ ਸਕਦੇ ਹਨ ਪਰ ਮਾਂ ਨਹੀਂ ਇਹਨਾਂ ਨੂੰ ਭੁੱਲ ਸਕਦੀ। ਤਾਈ ਥੱਲੇ ਹੀ ਬੈਠ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਤਾਏ ਨਾਲ ਲੜਨ ਲੱਗ ਜਾਂਦੀ ਹੈ। ਬਿਸ਼ਨੀ ਤਾਈ ਜ਼ਮੀਨ ਇਹਦੇ ਨਾਮ ਕਰ ਦਿੰਦਾ, ਇਹ ਆਪਣੇ ਕੋਲ ਰਹਿੰਦਾ, ਨਾਲੇ ਆਪਣੀ ਸੇਵਾ ਕਰਦਾ। ਤਾਇਆ ਕਹਿੰਦਾ, ਉਹ ਤਾਂ ਇਹਨੇ ਫਿਰ ਵੀ ਕਰਨੀ ਹੀ ਨਹੀਂ ਸੀ। ਤੂੰ ਇਹਦੇ ਲੱਛਣ ਦੇਖੇ ਹਨ, ਜਿਸ ਤਰ੍ਹਾਂ ਉਹ ਬੋਲ ਰਿਹਾ ਸੀ, ਤੈਨੂੰ ਲੱਗਦਾ ਉਹ ਇਸ ਕੱਚੇ ਕੋਠੇ ਵਿੱਚ ਰਹਿੰਦਾ?
ਤਾਈ ਕਹਿੰਦੀ, ਆਪਾਂ ਇਸ ਕੱਚੇ ਕੋਠੇ ਨੂੰ ਪੱਕਾ ਘਰ ਬਣਾ ਲੈਂਦੇ, ਬੱਚੇ ਤਾਂ ਸ਼ਾਇਦ ਆਪਣੇ ਕੋਲ ਹੀ ਰਹਿੰਦੇ। ਤਾਇਆ ਕਹਿੰਦਾ, ਇਹਨਾਂ ਨੂੰ ਸ਼ਹਿਰ ਵਿੱਚ ਰਹਿਣਾ ਔਖਾ ਹੋ ਜਾਵੇਗਾ, ਤੂੰ ਦੇਖ ਲਈਂ, ਇਹ ਬਹੁਤ ਛੇਤੀ ਹੀ ਘਰ ਵਾਪਸ ਆਉਣਗੇ। ਤਾਈ ਕਹਿੰਦੀ, ਉਹ ਦਿਨ ਪਤਾ ਨਹੀਂ ਕਦੋਂ ਆਊਗਾ, ਕੁੜੀ ਦੀ ਵੀ ਕੋਈ ਉੱਘ ਸੁੱਘ ਨਹੀਂ ਮਿਲ ਰਹੀ, ਪਤਾ ਨਹੀਂ ਮਰ ਗਈ ਕਿ ਜਿਉਂਦੀ ਹੈ। ਤਾਇਆ ਕਹਿੰਦਾ, ਆਪਣੇ ਲਈ ਤਾਂ ਇਹ ਤਿੰਨੋਂ ਹੀ ਮਰ ਗਏ ਹਨ, ਤੂੰ ਮੈਨੂੰ ਰੋਟੀ ਪਾ ਦੇ, ਮੈਂ ਤਾਂ ਰੋਟੀ ਖਾਵਾਂ, ਇਹਨਾਂ ਲੋਕਾਂ ਲਈ ਭੁੱਖੇ ਥੋੜ੍ਹੀ ਮਰਨਾ ਹੈ। ਤਾਈ ਕਹਿੰਦੀ, ਹੁਣ ਕਿੱਥੇ ਹਲਕ ਵਿੱਚ ਰੋਟੀ ਲੰਘ ਜਾਵੇਗੀ। ਤਾਇਆ ਕਹਿੰਦਾ, ਜੋ ਅੰਦਰ ਤੋਂ ਦੁਖੀ ਹੁੰਦਾ, ਪਰ ਤਾਈ ਨੂੰ ਦਿਖਾਉਣ ਲਈ, ਮੈਂ ਇਹਨਾਂ ਦੀ ਪਰਵਾਹ ਨਹੀਂ ਕਰਦਾ, ਤੂੰ ਭੁੱਖੀ ਰਹਿਣਾ ਤਾਂ ਰਹਿ ਜਾ, ਮੈਂ ਤਾਂ ਰੋਟੀ ਖਾਵਾਂਗਾ। ਤਾਇਆ ਆਪ ਹੀ ਰਸੋਈ ਵਿੱਚੋਂ ਰੋਟੀ ਲੈਣ ਚਲਾ ਜਾਂਦਾ ਹੈ। ਤਾਈ ਉੱਥੇ ਹੀ ਬੈਠੀ ਰਹਿ ਜਾਂਦੀ ਹੈ, ਆਪਣੀ ਕਿਸਮਤ ਨੂੰ ਕੋਸ ਰਹੀ ਹੁੰਦੀ ਹੈ। ਤਾਇਆ ਕਹਿੰਦਾ, ਜੋ ਹੱਥ ਉੱਤੇ ਰੋਟੀ ਰੱਖ ਕੇ ਤਾਈ ਕੋਲ ਆ ਜਾਂਦਾ ਹੈ। ਤਾਈ ਨੂੰ ਕਹਿੰਦਾ, ਜੇ ਤੂੰ ਖਾਣੀ ਹੈ ਤਾਂ ਖਾ ਲੈ, ਤੂੰ ਆਪਣੀ ਕਿਸਮਤ ਨੂੰ ਕਿਉਂ ਕੋਸ ਰਹੀ ਹੈ? ਇਹਦੇ ਵਿੱਚ ਕਿਸਮਤ ਦਾ ਕੀ ਦੋਸ਼ ਹੈ? ਜਦੋਂ ਔਲਾਦ ਹੀ ਆਪਣੀ ਗੰਦੀ ਨਿਕਲੀ ਹੈ, ਇਹ ਤਾਂ ਆਪਣਾ ਹੀ ਕਸੂਰ ਹੈ, ਜਦੋਂ ਆਪਾਂ ਉਹਨਾਂ ਨੂੰ ਕੰਮ ਹੀ ਨਹੀਂ ਲਾਇਆ ਸੀ। ਤਾਇਆ ਰੋਟੀ ਖਾਣ ਬੈਠ ਜਾਂਦਾ ਹੈ। ਤਾਈ ਕਹਿੰਦੀ, ਮੇਰੇ ਨਾਲੋਂ ਵੱਧ ਦੁਖੀ ਤਾਂ ਮੈਨੂੰ ਤੂੰ ਲੱਗਦਾ ਹੈ। ਤਾਇਆ ਕਹਿੰਦਾ, ਆਪਣਾ ਆਪ ਲੁਕੋ ਕੇ, ਮੈਂ ਦੁਖੀ ਨਹੀਂ ਹਾਂ, ਮੈਂ ਤਾਂ ਖੁਸ਼ ਹਾਂ, ਛੇਤੀ ਹੀ ਜਵਾਕਾਂ ਦੇ ਚਿਹਰੇ ਦਿਸ ਗਏ। ਜੇ ਕਿਤੇ ਮੈਂ ਜ਼ਮੀਨ ਇਹਨਾਂ ਦੇ ਨਾਂ ਕਰ ਦਿੰਦਾ ਤਾਂ ਆਪਾਂ ਦੋਨਾਂ ਨੇ ਰੁਲ ਜਾਣਾ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।